ਸੋ ਸ਼ਾਮ ਦਾ ਟਾਈਮ ਆ ਜੀ, ਦਰਬਾਰ ਦੇ ਆਪਾਂ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਵੀਡੀਓ ਜੇ ਸਾਫ਼ ਨਾ ਆਈ ਤਾਂ ਮਾਫੀ ਚਾਹੂੰਗਾ। ਸੋ ਇੱਧਰ ਜਗ੍ਹਾ ਬਣੀ ਹੋਈ ਹੈ ਦਰਬਾਰ ਬਾਬਾ ਨੂਰ ਸ਼ਾਹ ਜੀ, ਬਾਬਾ ਮਲੰਗ ਸ਼ਾਹ ਜੀ, ਸੋ ਉਹਨਾਂ ਦੀ ਜਗ੍ਹਾ ਬਣੀ ਹੋਈ ਆ ਜੀ ਤੇ ਦਰਬਾਰ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਆਪਾਂ ਦਰਵਾਜ਼ਾ ਖੋਲ੍ਹ ਦਿੰਦੇ ਆ ਦਰਬਾਰ ਦਾ। ਸੋ ਆਹ ਜਗ੍ਹਾ ਬਣੀ ਹੋਈ ਆ ਜੀ, ਦਰਸ਼ਨ ਕਰੋ ਤੇ ਸੰਗਤਾਂ ਨੂੰ ਵੀਡੀਓ ਸ਼ੇਅਰ ਕਰਕੇ ਅੱਗੇ ਵੀ ਦਰਸ਼ਨ ਜ਼ਰੂਰ ਕਰਵਾਇਓ ਮੇਰੇ ਵੀਰ। ਸੋ ਕਮੈਂਟ ਲਾਈਕ ਜ਼ਰੂਰ ਕਰਿਓ। ਸੋ ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ ਬਾਬਾ ਜੀ ਦੀ ਤੇ ਇੱਧਰ ਆਰਾਮ ਘਰ ਸੱਚਖੰਡ ਬਣਿਆ ਹੋਇਆ ਸਾਡੇ ਪੀਰਾਂ ਫਕੀਰਾਂ ਦਾ। ਸੋ ਜਿਹੜੇ ਜਿਹੜੇ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹ ਤਾਂ ਵੀਡੀਓ ਲਾਈਕ ਜ਼ਰੂਰ ਕਰਨਗੇ, ਸ਼ੇਅਰ ਕਮੈਂਟ ਕਰਨਗੇ ਤੇ ਬੇਨਤੀ ਹੈ ਕਿ ਇੱਕ ਵੀਰ ਬਣ ਕੇ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਓ। ਸੋ ਇੱਕ ਸਾਵਣ ਸਤਾਰਾਂ ਜੁਲਾਈ ਨੂੰ ਮੇਲਾ, ਜਿਹੜਾ ਬਹੁਤ ਭਾਰੀ ਮੇਲਾ ਲੱਗਦਾ ਇੱਥੇ, ਹਰ ਸਾਲ ਦੀ ਤਰ੍ਹਾਂ ਮੇਲਾ ਲੱਗਣ ਜਾ ਰਿਹਾ। ਸੋ ਇੱਧਰ ਜਗ੍ਹਾ ਬਾਪੂ ਦੀ ਬਣੀ ਹੋਈ ਆ, ਜਿਹੜੇ ਸੰਤ ਇੱਥੇ ਪਹਿਲਾਂ, ਸੌਰੀ, ਮਾਫੀ ਚਾਹੂੰਗਾ, ਆ ਉਹਨਾਂ ਦੇ ਆਪਾਂ ਦਰਸ਼ਨ ਕਰਵਾ ਦਿੰਦੇ ਤੇ ਆ ਉਹਨਾਂ ਦੀ ਸੰਤਾਂ ਦੀ ਸਮਾਧੀ ਬਣੀ ਹੋਈ ਆ ਜੀ। ਠੀਕ ਹੈ ਜੀ। ਸੋ ਕਿਰਪਾ ਕਰਿਓ, ਵੀਡੀਓ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ। ਆ ਸੰਤਾਂ ਦੀ ਸਮਾਧੀ ਬਣੀ ਹੋਈ ਹੈ, ਸੰਤਾਂ ਦੀ ਜਗ੍ਹਾ ਬਣੀ ਹੋਈ ਹੈ ਜੀ। ਤੇ ਬਾਕੀ ਇੱਕ ਚੀਜ਼ ਹੋਰ ਦੇਖਣ ਵਾਲੀ ਹੈ, ਇੱਥੇ ਦਰਬਾਰ ਦੇ ਵਿੱਚ ਦਰਖਤ ਬਹੁਤ ਲੱਗੇ ਹੋਏ ਨੇ। ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗੀ, ਦਰਖਤ ਬਹੁਤ ਹੀ ਜ਼ਿਆਦਾ ਲੱਗੇ ਹੋਏ ਨੇ ਦਰਬਾਰ ਦੇ ਵਿੱਚ, ਹਰਿਆਲੀ ਬਹੁਤ ਜ਼ਿਆਦਾ ਹੈ ਇੱਥੇ। ਤੇ ਪਿੰਡ ਵਧਾਈਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ ਇਹ ਪਿੰਡ। ਸੋ ਦੁਬਾਰਾ ਫਿਰ ਬੇਨਤੀ ਕਰਦਾ ਕਿ ਇੱਕ ਸਾਵਣ ਸਤਾਰਾਂ ਜੁਲਾਈ ਨੂੰ ਹਮ ਹਮਾ ਕੇ ਮੇਲੇ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ। ਸਟੇਜ ਵੀ ਲੱਗਦੀ ਆ, ਕਲਾਕਾਰ ਵੀ ਆਉਂਦੇ ਨੇ ਇੱਥੇ। ਸੋ ਜਿਹੜੇ ਜਿਹੜੇ ਵੀਰ ਵੀਡੀਓ ਦੇਖਣ ਤੇ ਜ਼ਰੂਰ ਪਹੁੰਚਿਓ। ਸੋ ਅਗਲੀ ਵੀਡੀਓ ਲੈ ਕੇ ਜਲਦੀ ਹੀ ਫੇਰ ਹਾਜ਼ਰ ਹੋਊਂਗਾ। ਤਦ ਤੱਕ ਦੀ ਦਿਓ ਆਗਿਆ, ਤਦ ਤੱਕ ਲਈ ਦਿਓ ਆਗਿਆ ਤੇ ਧੰਨਵਾਦ, ਮਿਹਰਬਾਨੀ।